ਸੋ To.xic drug ਦੇ ਨਾਲ ਹੋਣ ਵਾਲੀਆਂ ਮੌਤਾਂ ਜਿਹੜੀਆਂ ਨੇ, ਉਹ ਕੈਨੇਡਾ ਭਰ ਦੇ ਵਿੱਚ ਇੱਕ ਵੱਡਾ ਮੁੱਦਾ ਹੈ। ਬੇਸ਼ੱਕ ਬ੍ਰਿਟਿਸ਼ ਕੋਲੰਬੀਆ ਇਸ ਚੀਜ਼ ਨੂੰ ਲੈ ਕੇ ਬਹੁਤ ਲੰਮਾ ਸਮਾਂ ਚਰਚਾ ਦੇ ਵਿੱਚ ਹੈ, ਪਰ ਇਹ ਸਮੱਸਿਆ ਕਿਤੇ ਵੀ ਘੱਟ ਨਹੀਂ। ਜੇ ਅਸੀਂ ਅਲਬਰਟਾ ਦੀ ਗੱਲਬਾਤ ਕਰਦੇ ਹਾਂ ਤਾਂ ਅਲਬਰਟਾ ਦੇ ਵਿੱਚ ਵੀ ਦੋ ਹਜ਼ਾਰ ਤੇਈ ਦੇ ਦੌਰਾਨ ਡਰੱਗ ਓਵਰਡੋਜ਼ ਦੇ ਨਾਲ ਬਹੁਤ ਮੌਤਾਂ ਹੋਈਆਂ ਨੇ। ਕੁਝ ਰਿਪੋਰਟਸ ਇਹ ਗੱਲਬਾਤ ਵੀ ਕਹਿੰਦੀਆਂ ਨੇ ਕਿ ਸ਼ਾਇਦ ਦੋ ਹਜ਼ਾਰ ਤੇਈ ਦੇ ਕੁਝ ਮਹੀਨਿਆਂ 'ਚ ਰੋਜ਼ਾਨਾ ਤਿੰਨ ਤੋਂ ਚਾਰ ਮੌਤਾਂ ਵੀ ਅਲਬਰਟਾ ਦੇ ਵਿੱਚ ਡਰੱਗ ਓਵਰਡੋਜ਼ ਦੇ ਨਾਲ ਹੋਈਆਂ। ਇਸੇ ਢੰਗ ਦੇ ਨਾਲ ਜਦੋਂ ਅਸੀਂ ਗ੍ਰੇਟਰ ਟੋਰਾਂਟੋ ਏਰੀਆ ਦੀ ਗੱਲਬਾਤ ਕਰਦੇ ਹਾਂ, ਓਨਟਾਰੀਓ ਦੇ ਵਿੱਚ, ਤਾਂ ਉੱਥੇ ਵੀ ਜਿਹੜਾ To.xic drug ਕ੍ਰਾਈਸਿਸ ਹੈ ਉਹ ਘੱਟ ਨਹੀਂ ਹੈ। ਉੱਥੇ ਵੀ ਲੋਕਾਂ ਦਾ ਓਵਰਡੋਜ਼ ਹੋਣਾ ਜਾਂ ਮੌਤਾਂ ਦਾ ਸਿਲਸਿਲਾ ਨਿਰੰਤਰ ਵੱਧ ਰਿਹਾ। ਪਰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਦੋ ਹਜ਼ਾਰ ਸੋਲਾਂ 'ਚ ਇਹਨੂੰ ਹੈਲਥ ਐਮਰਜੈਂਸੀ ਐਲਾਨਿਆ ਗਿਆ ਸੀ ਤੇ ਉਸ ਹੈਲਥ ਐਮਰਜੈਂਸੀ ਐਲਾਨਣ ਤੋਂ ਬਾਅਦ ਨਿਰੰਤਰ ਕਦਮ ਜਿਹੜੇ ਉਹ ਚੁੱਕੇ ਗਏ, ਪਰ ਇਹਦੇ ਬਾਵਜੂਦ ਜਿਹੜੀ ਅਨਰੈਗੂਲੇਟਡ To.xic drug ਸਪਲਾਈ ਹੈ, ਇਹਦੇ ਕਰਦਿਆਂ ਲੋਕ ਓਵਰਡੋਜ਼ ਵੀ ਹੋ ਰਹੇ ਨੇ ਤੇ ਉਹਨਾਂ ਦੀ ਮੌਤ ਵੀ ਹੋ ਰਹੀ ਹੈ। ਸੋ ਬੇਸ਼ੱਕ ਦੋ ਸੌ ਤੋਂ ਥੱਲੇ ਅੰਕੜਾ ਜਿਹੜਾ ਮਾਰਚ ਦੇ ਵਿੱਚ ਰਿਹਾ ਤੇ ਕਿਹਾ ਜਾ ਰਿਹਾ ਕਿ ਪਿਛਲੇ ਮਾਰਚ ਦੇ ਮੁਕਾਬਲੇ ਇਹ ਗਿਆਰਾਂ ਪਰਸੈਂਟ ਘੱਟ ਵੀ ਹੈ, ਪਰ ਨਾਲੋਂ ਨਾਲ ਇਹ ਉਸ ਹੱਦ ਤੱਕ ਘੱਟ ਨਹੀਂ ਹੋਇਆ ਜਿਸ ਢੰਗ ਦੇ ਨਾਲ ਹੋਣਾ ਚਾਹੀਦਾ ਸੀ, ਜਿਸ ਢੰਗ ਦੇ ਨਾਲ ਜ਼ਰੂਰਤ ਸੀ। ਬੇਸ਼ੱਕ ਤਿੰਨ ਕੁਆਟਰ ਜਿਹੜੀ ਮੌਤ ਹੈ ਉਹ ਮਰਦਾਂ ਦੀ ਹੁੰਦੀ ਹੈ ਡਰੱਗ ਓਵਰਡੋਜ਼ ਦੇ ਨਾਲ, ਇੱਕ ਕੁਆਟਰ ਔਰਤਾਂ ਦੀ ਹੁੰਦੀ ਹੈ, ਪਰ ਹੁਣ ਔਰਤਾਂ ਦੀ ਮੌਤ ਦਾ ਨੰਬਰ ਜਿਹੜਾ ਉਹ ਵਧਣ ਲੱਗਿਆ ਕਿ ਜੇਕਰ ਇਹ ਇੱਕ ਲੱਖ ਪਿੱਛੇ ਵੀਹ ਸੀਗਾ ਪਹਿਲਾਂ, ਤਾਂ ਹੁਣ ਇੱਕ ਲੱਖ ਪਿੱਛੇ ਤੇਈ ਤੇ ਜਿਹੜਾ ਉਹ ਆ ਗਿਆ। ਇਹਦਾ ਮਤਲਬ ਔਰਤਾਂ ਦਾ ਵੀ ਡਰੱਗ ਓਵਰਡੋਜ਼ ਹੋਣ ਦਾ ਸਿਲਸਿਲਾ ਤੇ ਮੌਤ ਹੋਣ ਦਾ ਰੁਝਾਨ ਜਿਹੜਾ ਉਹ ਲਗਾਤਾਰ ਵੱਧ ਰਿਹਾ। ਬੀਸੀ ਦੀ ਸਰਕਾਰ ਦੇ ਵੱਲੋਂ ਬਹੁਤ ਸਾਰੇ ਕਦਮ ਇਹਨੂੰ ਲੈ ਕੇ ਚੁੱਕੇ ਗਏ, ਜਿਸ 'ਚ ਫੈਡਰਲ ਸਰਕਾਰ ਦੀ ਪ੍ਰਵਾਨਗੀ ਦੇ ਨਾਲ ਡਰੱਗ ਡੀਕ੍ਰਿਮੀਨਲਾਈਜ਼ ਕਰਨ ਦਾ ਫੈਸਲਾ ਜਿਹੜਾ ਲਿਆ ਗਿਆ ਕਿ ਢਾਈ ਗ੍ਰਾਮ ਤੱਕ ਜੇਕਰ ਕਿਸੇ ਕੋਲੇ ਨਸ਼ਾ ਹੈ ਤਾਂ ਉਹਦੀ ਵਰਤੋਂ ਕਰ ਸਕਦਾ ਹੈਗਾ ਤੇ ਉਹਦੇ ਤੇ ਕੋਈ ਕੇਸ ਜਿਹੜਾ ਉਹ ਦਰਜ ਨਹੀਂ ਹੋਊਗਾ। ਇਸ ਤੋਂ ਇਲਾਵਾ ਕਈ ਮਸ਼ੀਨਾਂ ਲਗਾਈਆਂ ਗਈਆਂ ਜਾਂ ਸਰਵੇਲੈਂਸ ਪੁਲਿਸ ਅਧਿਕਾਰੀ ਉਸ ਢੰਗ ਦੇ ਨਾਲ ਕਰਦੇ ਸੀ ਕਿ ਜੇਕਰ ਕਿਤੇ ਕੋਈ ਨਸ਼ਾ ਕਰ ਰਿਹਾ ਤੇ ਓਵਰਡੋਜ਼ ਹੁੰਦਾ ਤਾਂ ਉਹਨੂੰ ਫਸਟ ਏਡ ਉਸੇ ਸਮੇਂ ਮੁਹੱਈਆ ਕਰਵਾਈ ਜਾਵੇ। ਪਰ ਇਹਦੇ ਨਾਲ ਇੱਕ ਜਨਤਕ ਸਮੱਸਿਆ ਜਿਹੜੀ ਉਹ ਖੜੀ ਹੋ ਗਈ। ਜਨਤਕ ਸਮੱਸਿਆ ਇਹ ਖੜੀ ਹੋ ਗਈ ਕਿ ਜਿਹੜੇ ਲੋਕ ਡਰੱਗ ਐਡਿਕਟ ਨੇ, ਇਸ ਦਲਦਲ ਦੇ ਵਿੱਚ ਫਸੇ ਹੋਏ ਨੇ, ਤਾਂ ਉਹਨਾਂ ਨੇ ਹਰ ਜਨਤਕ ਥਾਂ ਤੇ ਬਹਿ ਕੇ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ। ਤੁਸੀਂ ਆਮ ਤਸਵੀਰਾਂ ਜਿਹੜੀਆਂ ਉਹ ਦੇਖੀਆਂ ਹੋਣੀਆਂ ਕਿ ਜਿਹੜੇ ਬੱਸ ਸਟਾਪਸ ਨੇ ਉੱਥੇ ਬਹੁਤ ਸਾਰੇ ਲੋਕ ਬੈਠੇ ਨੇ ਜਿਹੜੇ ਕਿ ਡਰੱਗ ਕੰਜ਼ਿਊਮ ਕਰ ਰਹੇ ਨੇ, ਜਾਂ ਤਾਂ ਜਾਂ ਉਹਨਾਂ ਨੇ ਡਰੱਗ ਕੰਜ਼ਿਊਮ ਕੀਤਾ ਹੋਇਆ, ਉਹਦੇ ਬਾਅਦ ਉਹ ਉੱਥੇ ਬੈਠੇ ਨੇ। ਇਸ ਤੋਂ ਇਲਾਵਾ ਪਾਰਕਾਂ ਦੇ ਵਿੱਚ, ਬਹੁਤ ਸਾਰੇ ਜਨਤਕ ਥਾਵਾਂ ਦੇ ਉੱਪਰ, ਜਿੱਦਾਂ ਕਿ ਟਰਾਂਜ਼ਿਟ ਆ, ਟਰਾਂਜ਼ਿਟ ਦੇ ਜਿਹੜੇ ਬੱਸ ਸਟਾਪਸ ਨੇ ਜਾਂ ਜਿਹੜੇ ਬੱਸ ਐਕਸਚੇਂਜ ਨੇ, ਉੱਥੇ ਲੋਕ ਤੁਹਾਨੂੰ ਨਸ਼ੇ ਦੀ ਹਾਲਤ ਦੇ ਵਿੱਚ ਮਿਲਣਗੇ, ਹਸਪੀਟਲ ਦੇ ਬਾਹਰ ਮਿਲਣਗੇ, ਜਾਂ ਕੋਈ ਬਿਜ਼ਨਸ ਆ ਕਿਸੇ ਦਾ ਤੇ ਉਹ ਸਪੈਸੀਫਿਕ ਉਸ ਜਗ੍ਹਾ ਤੇ ਆ ਜਿਹੜਾ ਕਿ ਡਾਊਨਟਾਊਨ ਵਰਗਾ ਏਰੀਆ ਪ੍ਰਤੀਤ ਹੁੰਦਾ ਹੈਗਾ, ਤਾਂ ਉੱਥੇ ਤੁਹਾਨੂੰ ਬਿਜ਼ਨੈਸਸ ਦੇ ਬਾਹਰ ਤਿੰਨ ਤੋਂ ਚਾਰ ਪੰਜ ਲੋਕ ਜਿਹੜੇ ਉਹ ਇਸੇ ਢੰਗ ਦੇ ਨਾਲ ਡਰੱਗ ਦੀ ਦਲਦਲ ਦੇ ਵਿੱਚ ਫਸੇ ਹੋਏ ਜਿਹੜੇ ਉਹ ਮਿਲ ਜਾਣਗੇ। ਤਾਂ ਇਹ ਸਮੱਸਿਆ ਬੜੀ ਗੰਭੀਰ ਹੋ ਗਈ ਕਿ ਜਿਹੜੇ ਆਮ ਲੋਕ ਨੇ, ਜਿਹੜੇ ਨਸ਼ੇ ਦੀ ਵਰਤੋਂ ਨਹੀਂ ਕਰਦੇ, ਤੇ ਉਹਨਾਂ ਨੂੰ ਅਨਸੇਫ ਫੀਲ ਹੁੰਦਾਗਾ ਜਦੋਂ ਉਹ ਕਿਸੇ ਨੂੰ ਇਸ ਤਰ੍ਹਾਂ ਖੁੱਲ੍ਹੇਆਮ ਨਸ਼ਾ ਕਰਦਾ ਦੇਖਦੇ ਨੇ ਜਾਂ ਫਿਰ ਕੋਈ ਨਸ਼ੇ ਦੀ ਹਾਲਤ 'ਚ ਪਿਆ ਜਿਹੜਾ ਉਹ ਦੇਖਦੇ ਆ। ਤਾਂ ਇਸ ਸੰਬੰਧੀ ਫਿਰ ਰੀਕ੍ਰਿਮੀਨਲਾਈਜ਼ ਕਰਨ ਦਾ ਫੈਸਲਾ ਬੀਸੀ ਸਰਕਾਰ ਦੇ ਵੱਲੋਂ ਕੀਤਾ ਗਿਆ ਸੀ। ਇੱਕ ਲੈਜਿਸਲੇਸ਼ਨ ਲਿਆਂਦੀ ਗਈ, ਉਸ ਲੈਜਿਸਲੇਸ਼ਨ ਦੇ ਥਰੂ ਜਿਹੜੀ ਪ੍ਰਵਾਨਗੀ ਪਾਇਲਟ ਪ੍ਰੋਜੈਕਟ ਦੇ ਥਰੂ ਦਿੱਤੀ ਗਈ ਸੀ, ਤਾਂ ਉਹਦੇ 'ਚ ਅਮੈਂਡਮੈਂਟ ਕੀਤੀ ਗਈ। ਸੋ ਹੁਣ ਫੈਡਰਲ ਸਰਕਾਰ ਦੇ ਵੱਲੋਂ ਬੀਸੀ ਸਰਕਾਰ ਦੀ ਇਸ ਪ੍ਰਵਾਨਗੀ ਨੂੰ ਮਨਜ਼ੂਰ ਕਰ ਲਿਆ ਗਿਆ। ਤਾਂ ਇਹਦੇ ਬਾਅਦ ਹਸਪੀਟਲਸ ਦੇ ਵਿੱਚ, ਕਿਸੇ ਬਿਜ਼ਨਸ ਦੇ ਬਾਹਰ, ਟ੍ਰਾਂਜ਼ਿਟ ਵਾਲੀ ਥਾਂ ਤੇ, ਪਾਰਕਾਂ ਦੇ ਵਿੱਚ, ਸਪੋਰਟਸ ਗਰਾਊਂਡ 'ਚ ਜਾਂ ਫਿਰ ਜਿਹੜੀ ਹੋਰ ਜਨਤਕ ਥਾਵਾਂ ਨੇ ਜਿੱਥੇ ਕਿ ਲੋਕ ਆਮ ਵਿਚਰਦੇ ਨੇ, ਉੱਥੇ ਹਾਰਡ ਡਰੱਗ ਲੈਣ ਦੇ ਉੱਪਰ ਮਨਾਹੀ ਜਿਹੜੀ ਉਹ ਹੁਣ ਹੋਏਗੀ। ਤਾਂ ਹੁਣ ਇਸ ਚੀਜ਼ ਨੂੰ ਸਰਕਾਰ ਨੇ ਸਭ ਦੀ ਸੇਫਟੀ, ਸਿਕਿਉਰਿਟੀ, ਤਮਾਮ ਚੀਜ਼ਾਂ ਨੂੰ ਦੇਖ ਕੇ ਕੀਤਾ, ਪਰ ਦੂਜੇ ਪਾਸੇ ਜਿਹੜੇ ਐਡਵੋਕੇਸੀ ਕਰਨ ਵਾਲੇ ਗਰੁੱਪ ਨੇ, ਜਿਹੜੇ ਕਿ ਇਹਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਦੇ ਨੇ ਕਿ ਉਹਨਾਂ ਨੂੰ ਇਸ ਢੰਗ ਦੇ ਨਾਲ ਨਸ਼ਾ ਲੈਣ ਦੀ ਸਹੂਲਤ ਹੋਣੀ ਚਾਹੀਦੀ ਹੈ, ਕਿ ਵੱਧ ਤੋਂ ਵੱਧ ਸਪੇਸ ਸਰਕਾਰ ਨੂੰ ਮੁਹੱਈਆ ਕਰਵਾਉਣੀ ਚਾਹੀਦੀ ਹੈ, ਤਾਂ ਉਹ ਇਹ ਕਹਿ ਰਹੇ ਨੇ ਕਿ ਤੁਸੀਂ ਲੋਕਾਂ ਨੂੰ ਬੈਕ ਐਲੀਜ਼ ਦੇ ਵਿੱਚ ਧੱਕ ਦਿੱਤਾਗਾ ਕਿ ਉੱਥੇ ਬੈਠ ਕੇ ਉਹ ਨਸ਼ਾ ਕਰਨਗੇ ਤੇ ਓਵਰਡੋਜ਼ ਹੋਣਗੇ, ਤਾਂ ਉਹਨਾਂ ਦਾ ਪਤਾ ਹੀ ਕਿਸੇ ਨੂੰ ਨਹੀਂ ਲੱਗਣਾ, ਉਹਨਾਂ ਨੂੰ ਸਹੂਲਤ ਜਿਹੜੀ ਉਹ ਨਹੀਂ ਮਿਲ ਸਕਦੀ। ਪਰ ਸਮੱਸਿਆ ਬਹੁਤ ਗੰਭੀਰ ਹੈ, ਇਹਦੇ ਹੱਲ ਕਰਨ ਦੇ ਲਈ ਤਜਰਬੇ ਜਿਹੜੇ ਉਹ ਕੀਤੇ ਜਾ ਰਹੇ ਨੇ। ਸੋ ਕਿਹੜਾ ਤਜਰਬਾ ਸਫਲ ਰਹਿੰਦਾ ਜਾਂ ਕਿਹੜਾ ਫੇਲ ਹੁੰਦਾ, ਇਹ ਤਾਂ ਹੁਣ ਸਮਾਂ ਆਉਣ ਤੇ ਪਤਾ ਲੱਗਣਾ, ਪਰ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਕਿ ਲੋਕਾਂ ਦੀ ਜਾਨ ਜਿਹੜੀ ਉਹ To.xic dru.g's ਤੋਂ ਬਚਾਈ ਜਾ ਸਕੇ, ਪਰ ਫਿਲਹਾਲ ਇਹ ਉਸ ਢੰਗ ਦੇ ਨਾਲ ਸੰਭਵ ਹੁੰਦਾ ਦਿਖਾਈ ਨਹੀਂ ਦੇ ਰਿਹਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।